ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਸ ਮਹਾਨ ਹਸਤੀ ਦੇ ਬਾਰੇ ਦੇ ਵਿੱਚ ਗੱਲ ਕਰਨੀ ਹੈ, ਉਹਨਾਂ ਨੂੰ ਅੰਗਰੇਜ਼ਾਂ ਦੇ ਸਮੇਂ brain of party, Ghadar party ਦਾ ਦਿਮਾਗ ਕਹਿ ਕੇ ਲਿਖਤਾਂ ਦੇ ਅੰਦਰ ਦਰਜ ਕੀਤਾ ਗਿਆ, ਭਾਵ ਬਾਬਾ ਜਵਾਲਾ ਸਿੰਘ ਠੱਠੀਆਂ ਵਾਲੇ। ਬਾਬਾ ਜਵਾਲਾ ਸਿੰਘ ਹੁਣਾਂ ਦਾ ਜਿਹੜਾ ਜਨਮ ਹੈ, ਉਹ 1876 ਈਸਵੀ ਦੇ ਵਿੱਚ ਸਰਦਾਰ ਕਨ੍ਹਈਆ ਸਿੰਘ ਦੇ ਘਰ ਪਿੰਡ ਠੱਠੀਆਂ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੋਇਆ। ਇਹਨਾਂ ਤੋਂ ਵੱਡੇ ਇਹਨਾਂ ਦੇ ਦੋ ਭਰਾ ਤੇ ਇੱਕ ਭੈਣ ਸਨ। ਭਰਾਵਾਂ ਦੇ ਨਾਂ ਨਰੈਣ ਸਿੰਘ, ਸੁਰੈਣ ਸਿੰਘ ਤੇ ਭੈਣ ਦਾ ਨਾਂ ਕਿੱਸੋ ਸੀ। ਸਭ ਤੋਂ ਛੋਟੇ ਇਹ ਸਨ। ਘਰ ਦੇ ਅੰਦਰ ਆਰਥਿਕ ਤੰਗੀਆਂ ਹੋਣ ਕਰਕੇ ਇਹ ਪੜ੍ਹ ਲਿਖ ਨਹੀਂ ਸਕੇਗੇ, ਪਰ ਮਨ ਦੇ ਅੰਦਰ ਇੱਕ ਚਾਅ ਸੀ ਕਿ ਮੈਂ ਘਰ ਦੀ ਗਰੀਬੀ ਹੈ ਜਿਹੜੀ ਉਹ ਦੂਰ ਕਰਨੀ ਹੈ। ਉਹਨਾਂ ਵੇਲਿਆਂ ਦੇ ਵਿੱਚ ਲੋਕ ਵਲਾਇਤ ਵੱਲ ਜਾਣ ਲੱਗੇ ਸਨ ਕਮਾਈ ਦੇ ਵਾਸਤੇ। ਬਰਮਾ, ਹਾਂਗਕਾਂਗ, ਇੱਧਰਲੇ ਪਾਸੇ ਵੀ ਲੋਕ ਜਾ ਰਹੇ ਸੀ। ਸੋ ਬਾਬਾ ਜਵਾਲਾ ਸਿੰਘ ਵੀ 1905 ਈਸਵੀ ਦੇ ਵਿੱਚ ਪਹਿਲਾਂ ਚੀਨ ਪਹੁੰਚੇ, ਉੱਥੋਂ ਫਿਰ ਪਨਾਮਾ, ਮੈਕਸੀਕੋ ਤੇ ਕੈਨੇਡਾ ਹੁੰਦੇ ਹੋਏ 1908 ਈਸਵੀ ਦੇ ਵਿੱਚ ਅਮਰੀਕਾ ਪਹੁੰਚ ਗਏ। ਇੱਥੇ ਬਾਬਾ ਜਵਾਲਾ ਸਿੰਘ ਹੁਣਾਂ ਦਾ ਮੇਲ ਹੈ ਜਿਹੜਾ, ਉਹ ਬਾਬਾ ਵਿਸਾਖਾ ਸਿੰਘ ਦਦੇਹਰ ਹੁਣਾਂ ਦੇ ਨਾਲ ਹੋਇਆ। ਦੋਨੇ ਗੁਰੂ ਭਾਈ ਗੁਰਬਾਣੀ ਦੇ ਵਿੱਚ ਅਥਾਹ ਵਿਸ਼ਵਾਸ ਤੇ ਭਰੋਸਾ ਰੱਖਣ ਵਾਲੇ। ਇਹਨਾਂ ਨੇ ਇੱਥੇ ਸਭ ਤੋਂ ਪਹਿਲਾਂ ਸਨ ਫਰਾਂਸਿਸਕੋ ਦੇ ਇਲਾਕੇ ਦੇ ਵਿੱਚ ਸਟਾਕਟਨ ਦੇ ਕੋਲ ਹਾਲਟ ਹਿੱਲ ਵਿੱਚ 500 ਏਕੜ ਜ਼ਮੀਨ ਸੀਗੀ ਜਿਹੜੀ, ਉਹ ਲੀਜ਼ ਉੱਤੇ ਲੈ ਕੇ ਆਲੂਆਂ ਦੀ ਖੇਤੀ ਸ਼ੁਰੂ ਕੀਤੀ। ਇਹਨਾਂ ਦਾ ਇਹ ਡੇਰਾ ਸੀਗਾ। ਜੇ ਆਪਾਂ ਇਹ ਕਹਿ ਲਈਏ ਵੀ ਪੱਛਮ ਦੇ ਵਿੱਚ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਦਾ ਕੇਂਦਰ ਵੀ ਇਹ ਹਾਲਟ ਹਿੱਲ ਵਿਚਲਾ ਇਹਨਾਂ ਦਾ ਡੇਰਾ ਬਣਿਆ ਤੇ ਕੋਈ ਅਤਕਥਨੀ ਨਹੀਂ ਹੋਏਗੀ।
ਸੰਤ ਤੇਜਾ ਸਿੰਘ ਮਸਤੂਆਣੇ ਵਾਲੇ ਜਦੋਂ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਦੇ ਲਈ ਵਲਾਇਤ ਗਏ ਨੇ, ਇਹਨਾਂ ਮੁਲਕਾਂ ਦੇ ਵਿੱਚ ਗਏ ਨੇ, ਤਾਂ ਉਹ ਇੱਥੇ ਰੁਕੇ ਸਨ। ਇੱਥੇ ਗੁਰਬਾਣੀ ਦਾ ਪ੍ਰਵਾਹ ਵੀ ਚੱਲਦਾ, ਅੰਦਰੋਂ ਬਾਹਰੋਂ ਆਇਆ ਹਰ ਬੰਦਾ ਜਿਹਨੂੰ ਜ਼ਰੂਰਤ ਹੁੰਦੀ ਸੀ ਉਹਨੂੰ ਖਾਣ ਲਈ ਰੋਟੀ ਤੇ ਰਹਿਣ ਲਈ ਆਸਰਾ ਮਿਲ ਜਾਂਦਾ ਸੀ। ਜਿਹੜੇ ਬੱਚੇ ਪੜ੍ਹਾਈ ਕਰਨ ਲਈ ਆਉਂਦੇ ਸਨ ਉਹਨਾਂ ਦੇ ਲਈ ਕੰਮ ਦਾ ਵਸੀਲਾ ਵੀ ਸੀ, ਨਾਲ ਹੀ ਰਿਹਾਇਸ਼ ਲਈ ਥਾਂ ਵੀ ਸੀ। ਇੱਥੇ ਰਹਿੰਦਿਆਂ ਹੋਇਆਂ ਹੀ ਬਾਬਾ ਵਿਸਾਖਾ ਸਿੰਘ ਹੋਣਾਂ ਨੇ ਤੇ ਬਾਬਾ ਜਵਾਲਾ ਸਿੰਘ ਹੋਣਾਂ ਨੇ ਰਲ ਕੇ ਇੱਕ ਸੁਸਾਇਟੀ ਬਣਾਈ। ਉਹਨਾਂ ਨੇ ਮਹਿਸੂਸ ਕੀਤਾ ਕਿ ਆਪਣੀ ਕੌਮ ਨੂੰ ਉੱਚ ਵਿੱਦਿਆ ਦੀ ਬੜੀ ਜ਼ਰੂਰਤ ਹੈਗੀ ਹੈ, ਆਪਣੇ ਹਿੰਦ ਦੇ ਭਾਈਆਂ ਨੂੰ ਵੀ ਉਚੇਰੀ ਸਿੱਖਿਆ ਦੇ ਲਈ ਬਾਹਰ ਆਉਣਾ ਚਾਹੀਦਾ ਹੈ, ਪਰ ਉਹਨਾਂ ਦੇ ਕੋਲ ਖਰਚਾ ਕਰਨ ਦੇ ਵਾਸਤੇ ਪੈਸੇ ਨਹੀਂ ਗੇ। ਇਸ ਲਈ ਇਹਨਾਂ ਨੇ ਇੱਕ 1912 ਦੇ ਕਰੀਬ ਗੁਰੂ ਨਾਨਕ ਐਜੂਕੇਸ਼ਨਲ ਸੁਸਾਇਟੀ ਬਣਾਈ ਤੇ ਉਹਦੇ ਵਿੱਚ ਇੱਕ ਸਕਾਲਰਸ਼ਿਪ ਸ਼ੁਰੂ ਕੀਤੀ, ਜਿਹਦਾ ਨਾਮ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਐਜੂਕੇਸ਼ਨਲ ਸਕਾਲਰਸ਼ਿਪ ਸੀ ਜਿਹੜਾ ਉਹ ਰੱਖਿਆ। ਇਹ 3 ਸਾਲ ਲਈ ਦਿੱਤੀ ਜਾਂਦੀ ਸੀਗੀ ਜੀ, ਬਿਨਾਂ ਕਿਸੇ ਭੇਦਭਾਵ ਤੋਂ। ਇਹ ਸਕਾਲਰਸ਼ਿਪ ਦੇ ਉੱਤੇ ਜਿਹੜੇ ਪਹਿਲੇ 5-7 ਵਿਦਿਆਰਥੀ ਆਏ ਉਹਨਾਂ ਦੇ ਵਿੱਚ ਸਿੱਖ ਵੀ ਸਨ ਤੇ ਪੰਜਾਬ ਤੋਂ ਬਾਹਰ ਦੇ ਦੂਸਰੇ ਧਰਮਾਂ ਦੇ ਵਿਦਿਆਰਥੀ ਵੀ ਸਨ। ਇੱਥੇ ਰਹਿੰਦਿਆਂ ਹੋਇਆਂ ਅਮਰੀਕਾ ਦੇ ਵਿੱਚ ਹੀ ਇਹਨਾਂ ਨੂੰ ਮਹਿਸੂਸ ਹੋਇਆ ਵੀ ਗੁਲਾਮੀ ਦੇ ਸੰਗਲਾਂ ਦੇ ਵਿੱਚ ਜਕੜੇ ਹੋਏ ਆ। ਜਦੋਂ ਟ੍ਰੇਨਾਂ ਦੇ ਵਿੱਚ ਸਫ਼ਰ ਕਰਨਾ, ਉੱਥੇ ਵੀ ਗੋਰਿਆਂ ਨੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰਨੀ, ਇਹਨਾਂ ਨੂੰ ਗੁਲਾਮ ਹੋਣ ਦਾ ਅਹਿਸਾਸ ਦਿਵਾਉਣਾ, ਜਦੋਂ ਕਿ ਹੱਦ ਦਰਜੇ ਦੇ ਮਿਹਨਤੀ ਸਨ। ਇੱਕ ਵਾਰ ਦੀ ਘਟਨਾ ਦਾ ਜ਼ਿਕਰ ਮਿਲਦਾ ਹੈ ਬਈ ਬਾਬਾ ਜਵਾਲਾ ਸਿੰਘ ਹੁਣੀ ਜਦੋਂ ਸਟਾਕਟਨ ਵਾਲਾ ਗੁਰਦੁਆਰਾ ਬਣਾਉਣਾ ਸੀਗਾ ਜੇ, ਤੇ ਉਹਦੇ ਲਈ ਲੱਕੜ ਵਗੈਰਾ ਲੈ ਕੇ ਆ ਰਹੇ ਸਨ ਤੇ ਗੋਰਿਆਂ ਨੇ ਉਸ ਡੱਬੇ ਦੇ ਵਿੱਚ ਥਾਂ ਮੱਲ ਲਈ ਤੇ ਇਹਨਾਂ ਨੂੰ ਜਗ੍ਹਾ ਨਾ ਦੇਣ। ਤੇ ਉਸ ਵਕਤ ਫਿਰ ਬਾਬਾ ਜਵਾਲਾ ਸਿੰਘ ਹੁਣਾਂ ਨੇ ਉਹਨਾਂ ਦੀ ਚੰਗੀ ਭੁਗਤ ਸਵਾਰੀ ਸੀਗੀ ਚਾਬਕ ਦੇ ਨਾਲ। ਇੱਕ ਵਾਰੀ ਇਹੋ ਜਿਹੀ ਘਟਨਾ ਆਲੂਆਂ ਨੂੰ ਲੈ ਕੇ ਜਾਂਦਿਆਂ ਵੀ ਵਾਪਰੀ ਸੀ। ਸੋ ਜਿਹੜੀਆਂ ਇਹ ਘਟਨਾਵਾਂ ਸਨ, ਇਹਨਾਂ ਨੇ ਇਹਨਾਂ ਅੰਦਰ ਆਜ਼ਾਦੀ ਦੀ ਚਿਣਗ ਪੈਦਾ ਕੀਤੀ। ਇਹਨਾਂ ਨੇ ਬਾਬਾ ਵਿਸਾਖਾ ਸਿੰਘ ਹੁਣਾਂ ਦੇ ਨਾਲ ਗੱਲਬਾਤ ਕੀਤੀ ਵੀ ਸਾਨੂੰ ਕੁਛ ਹੱਥ ਪੱਲਾ ਮਾਰਨਾ ਚਾਹੀਦਾ ਹੈ ਜੇ ਇਕੱਲਾ ਇਹ ਨਹੀਂ ਗਾ ਵੀ ਆਪਾਂ ਇੱਥੇ ਪੈਸੇ ਕਮਾਉਂਦੇ ਰਹੀਏ, ਜੋੜਦੇ ਰਹੀਏ, ਜ਼ਮੀਨਾਂ ਜਾਇਦਾਦਾਂ ਬਣਾਉਂਦੇ ਰਹੀਏ। ਬਾਬਾ ਵਿਸਾਖਾ ਸਿੰਘ ਤੇ ਬਾਬਾ ਜਵਾਲਾ ਸਿੰਘ ਉਸ ਵਕਤ ਅਮਰੀਕਾ ਦੇ ਅੰਦਰ ਪੋਟੈਟੋ ਕਿੰਗ ਕਰਕੇ ਜਾਣੇ ਜਾਂਦੇ ਸਨ, ਆਲੂਆਂ ਦੇ ਬਾਦਸ਼ਾਹ।
ਬੜੀ ਸਫਲ ਖੇਤੀ ਸੀ ਇਹਨਾਂ ਦੀ। ਆਲੂਆਂ ਦੇ ਵਿੱਚ ਇਹਨਾਂ ਨੇ ਕ੍ਰਾਂਤੀ ਲੈ ਆਂਦੀ ਸੀ। ਬਾਬਾ ਵਿਸਾਖਾ ਸਿੰਘ ਉਹ ਵੀ ਝੱਟ ਤਿਆਰ ਹੋ ਗਏ ਕਿ ਨਹੀਂ, ਵਾਕਈ ਸਾਨੂੰ ਆਜ਼ਾਦੀ ਦੇ ਲਈ ਅੱਗੇ ਆਉਣਾ ਚਾਹੀਦਾ ਹੈ, ਜੇ ਕੁਝ ਕਰਨਾ ਚਾਹੀਦਾ ਹੈ। ਦੋਨਾਂ ਮਰਜੀਵੜਿਆਂ ਨੇ ਅਰਦਾਸ ਕੀਤੀ ਗੁਰੂ ਦੇ ਚਰਨਾਂ ਦੇ ਅੰਦਰ ਤਨ ਮਨ ਧਨ ਅਰਪਣ ਕਰਨ ਦੀ। ਬਾਣੀ ਦੇ ਚੱਲਦੇ ਹੋਏ ਪ੍ਰਵਾਹ ਦੇ ਵਿੱਚੋਂ ਪੰਕਤੀਆਂ ਕੰਨਾਂ ਦੇ ਵਿੱਚ ਪਈਆਂ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨ ਕੀਜੈ। ਇਹਨਾਂ ਨੇ ਮਹਿਸੂਸ ਕੀਤਾ ਵੀ ਗੁਰੂ ਸਾਹਿਬ ਨੇ ਨਾ ਹੁਕਮ ਦੇ ਦਿੱਤਾ ਹੈ ਸਾਨੂੰ, ਤੇ ਹੁਣ ਸਾਨੂੰ ਆਪਣਾ ਸਿਰ ਹੈ ਜਿਹੜਾ ਉਹ ਭੇਟ ਕਰ ਦੇਣਾ ਚਾਹੀਦਾ ਹੈ ਤੇ ਪਿੱਛੇ ਨਹੀਂ ਹਟਣਾਗਾ। ਉਹਨਾਂ ਦਿਨਾਂ ਦੇ ਵਿੱਚ ਇਹਨਾਂ ਦੇ ਕੋਲੇ ਭਾਈ ਸੰਤੋਖ ਸਿੰਘ ਹੋਣੀ ਪੜ੍ਹਨ ਦੇ ਲਈ ਆਏ ਹੋਏ ਸਨ। ਇਹਨਾਂ ਨੇ ਉਹਨਾਂ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ। ਉਹ ਵੀ ਚੰਗੇ ਸੁਲਝੇ ਹੋਏ ਸਨ ਤੇ ਹੌਲੀ ਹੌਲੀ ਇਹਨਾਂ ਨੇ ਸੰਤੋਖ ਸਿੰਘ ਹੋਣਾਂ ਨੂੰ ਵੀ ਆਪਣੇ ਨਾਲ ਤਿਆਰ ਕਰ ਲਿਆ। ਤੇ ਫਿਰ ਇਸ ਤਿੱਕੜੀ ਨੇ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਅਰਦਾਸ ਕੀਤੀ ਵੀ ਹੇ ਸੱਚੇ ਪਾਤਸ਼ਾਹ, ਤੁਸਾਂ ਕੌਮੀ ਆਜ਼ਾਦੀ ਦੇ ਵਾਸਤੇ ਆਪਣੇ ਪੁੱਤ ਵਾਰੇ ਇੰਨਾ ਕੁਝ ਵੇਖਿਆ ਝੱਲਿਆ, ਸਾਡੇ ਉੱਤੇ ਵੀ ਕਿਰਪਾ ਕਰੋ, ਅਸੀਂ ਵੀ ਕੌਮੀ ਆਜ਼ਾਦੀ ਦੇ ਪਿੜ ਵਿੱਚ ਕੁੱਦਣ ਲੱਗੇ ਹਾਂ ਤੇ ਜਿਵੇਂ ਆਪਣੇ ਪੁੱਤਰਾਂ ਨੂੰ ਤੂੰ ਫਤਿਹ ਦਿੱਤੀ ਹੈ, ਉਵੇਂ ਸਾਡੀ ਵੀ ਕੰਡ ਨਾ ਲੱਗਣ ਦੇਈਂ। ਉਦੋਂ ਹੁਕਮਨਾਮਾ ਲਿਆ ਗਿਆ, ਧਨਾਸਰੀ ਰਾਗ ਦੇ ਵਿੱਚੋਂ ਆਇਆ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦਾ, ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ। ਇਹਨਾਂ ਮਹਿਸੂਸ ਕੀਤਾ ਕਿ ਹੁਣ ਆਪਾਂ ਜਦੋਂ ਗੁਰੂ ਦੇ ਸੇਵਕ ਬਣ ਕੇ ਅਰਦਾਸ ਕੀਤੀ ਹੈ ਤੇ ਗੁਰੂ ਦੀ ਅਸੀਸ ਸਾਡੇ ਨਾਲ ਹੈ। ਉਹਨਾਂ ਦਿਨਾਂ ਦੇ ਵਿੱਚ ਹੀ ਕੈਲੀਫੋਰਨੀਆ ਦੇ ਵਿੱਚ ਪੋਹ ਸੁਦੀ ਸੱਤਵੀਂ ਦਾ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੁਰਪੁਰਬ ਮਨਾਇਆ ਜਾਣਾ ਸੀ, ਪ੍ਰਕਾਸ਼ ਪੁਰਬ, ਉਹਦਾ ਜਿਹੜਾ ਇਕੱਠ ਹੋਇਆ, ਉਹਦੇ ਵਿੱਚ ਇਹਨਾਂ ਨੇ ਜਿਹੜਾ ਸਟਾਕਟਨ ਵਾਲਾ ਗੁਰਦੁਆਰਾ ਸੀਗਾ ਉਹ ਬਣਾਉਣ ਦਾ ਮਤਾ ਪਾਸ ਕੀਤਾ। ਉੱਥੇ ਸਭ ਤੋਂ ਪਹਿਲਾਂ ਬਾਬਾ ਵਿਸਾਖਾ ਸਿੰਘ ਹੋਣਾਂ ਨੇ ਆਪਣਾ ਬੈਂਕ ਦੇ ਵਿੱਚ ਪਿਆ ਹੋਇਆ ਸਾਰਾ ਪੈਸਾ ਹੀ ਭੇਟ ਕਰ ਦਿੱਤਾ ਕਿ ਇਹ ਗੁਰੂ ਘਰ ਬਣਾਉਣ ਦੇ ਵਾਸਤੇ ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਜਿੰਨਾ ਕੁਝ ਮੇਰੇ ਕੋਲ ਪਿਆ ਹੈ ਜੀ। ਇਹ ਤਾਰੀਖੀ ਸੱਚਾਈਆਂ ਨੇ। ਕਦੇ ਦਰਬਾਰ ਸਾਹਿਬ ਨੂੰ ਮੁੜ ਉਸਾਰਨ ਦੇ ਵਾਸਤੇ ਸਰਦਾਰ ਜੱਸਾ ਸਿੰਘ ਜਿਹੜੀ ਚਾਦਰ ਵਿਛਾਉਂਦਾ, ਜਿਹਨੂੰ ਗੁਰੂ ਕੀ ਚਾਦਰ ਇਤਿਹਾਸ ਨੇ ਆਖਿਆ, ਉਹਦੇ ਉੱਤੇ ਆਪਣੇ ਕੋਲ ਜਿੰਨਾ ਧਨ ਸੀ ਉਹ ਸਾਰਾ ਭੇਟ ਕਰ ਦਿੰਦਾ ਹੈ।
ਸੋ ਬਾਬਾ ਜਵਾਲਾ ਸਿੰਘ ਹੋਣਾਂ ਨੇ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਪੈਸਾ ਦਿੱਤਾ। ਮੰਨਿਆ ਜਾਂਦਾ ਵੀ ਕੋਈ 1 ਲੱਖ ਡਾਲਰ ਸੀਗਾ ਜਿਹੜਾ ਉੱਥੇ ਉਹ ਇਕੱਠਾ ਹੋ ਗਿਆ। ਗੁਰਦੁਆਰੇ ਦੀ ਤਿਆਰੀ ਆਰੰਭ ਹੋ ਗਈ। ਫਿਰ ਉਹ ਹੈੱਡਕੁਆਟਰ ਬਣਦਾ ਹੈ ਗਦਰ ਪਾਰਟੀ ਦਾ। ਇਸੇ ਵੇਲੇ ਦੇ ਵਿੱਚ ਬਾਬਾ ਸੋਹਣ ਸਿੰਘ ਭਕਨਾ, ਲਾਲਾ ਹਰਦਿਆਲ ਤੇ ਹੋਰ ਵੀ ਕਈ ਜਿਹੜੇ ਸੱਜਣ ਸਨ, ਉਹ ਇਹਨਾਂ ਦੇ ਸੰਪਰਕ ਦੇ ਵਿੱਚ ਆਏ। ਸੰਤ ਤੇਜਾ ਸਿੰਘ ਹੁਣੀ ਇਹਨਾਂ ਦੇ ਕੋਲ ਉੱਥੇ ਆਉਂਦੇ ਜਾਂਦੇ ਸਨ, ਉਹਨਾਂ ਨੇ ਵੀ ਚਿਣਗ ਬਾਲ ਦਿੱਤੀ। ਤੇ ਅਖੀਰ ਦੇ ਉੱਤੇ ਫੇਰ ਇਹਨਾਂ ਨੇ ਯੁਗੰਤਰ ਆਸ਼ਰਮ ਦੇ ਵਿੱਚ ਇੱਕ ਸਭਾ, ਇੱਕ ਸੁਸਾਇਟੀ ਹੈ ਜਿਹੜੀ ਉਹ ਬਣਾਈ, ਹਿੰਦੀ ਐਸੋਸੀਏਸ਼ਨ ਆਫ ਪੈਸੀਫਿਕ, ਜਿਹੜੀ ਬਾਅਦ ਦੇ ਵਿੱਚ ਗਦਰ ਅਖਬਾਰ ਕੱਢਦੀ ਹੈ ਤੇ ਇਹ ਨਾਮ ਉਹਦਾ ਲੁਪਤ ਹੋ ਜਾਂਦਾ ਹੈ ਤੇ ਫਿਰ ਉਹ ਗਦਰ ਪਾਰਟੀ ਬਣ ਕੇ ਸਨਮੁਖ ਆਉਂਦੀ ਹੈ। ਇਹਦੇ ਜਿਹੜੇ ਮੀਤ ਪ੍ਰਧਾਨ ਸੀਗੇ ਉਹ ਬਾਬਾ ਜਵਾਲਾ ਸਿੰਘ ਨੂੰ ਬਣਾਇਆ ਗਿਆ ਸੀਗਾ ਜੀ। ਇਹਨਾਂ ਦੀਆਂ ਬੜੀਆਂ ਵੱਡੀਆਂ ਸੇਵਾਵਾਂ ਸੀ, ਦੂਰ ਦੂਰ ਤੱਕ ਲੋਕਾਂ ਦੇ ਅੰਦਰ ਗਦਰ ਪਾਰਟੀ ਦਾ ਜਿਹੜਾ ਆਸ਼ਾ ਹੈ ਉਹ ਪਹੁੰਚਾਉਣਾ। ਤੇ ਗਦਰ ਪਾਰਟੀ ਦਾ ਸਹੀ ਮਾਇਨਿਆਂ ਦੇ ਵਿੱਚ ਜਿਹੜਾ ਹੈੱਡਕੁਆਟਰ ਸੀਗਾ ਉਹ ਇਹਨਾਂ ਦਾ ਹਾਲਟ ਹਿੱਲ ਵਿਚਲਾ ਜਿਹੜਾ ਡੇਰਾ ਸੀਗਾ ਜ਼ਮੀਨ ਵਾਲਾ, ਜਿੱਥੇ ਆਲੂਆਂ ਦੀ ਖੇਤੀ ਕਰਦੇ ਸਨ, ਉਹ ਸੀ ਜੀ। ਇੱਥੇ ਹੀ ਜਦੋਂ ਭਾਈ ਹਰਨਾਮ ਸਿੰਘ ਟੁੰਡੀ ਲਾਟ ਹੁਣੀ ਬੰਬ ਸੀ ਜਿਹੜਾ ਉਹਨੂੰ ਪਰਖ ਰਹੇ ਸਨ ਤੇ ਉਹਨਾਂ ਦੀ ਉਸ ਵਕਤ ਬੰਬ ਫਟਣ ਦੇ ਕਰਕੇ ਹਾਲਤ ਕਾਫੀ ਨਾਜ਼ੁਕ ਹੋ ਗਈ ਸੀ ਤੇ ਬਾਬਾ ਜਵਾਲਾ ਸਿੰਘ ਹੋਣਾਂ ਨੇ ਇੱਕ ਪ੍ਰਾਈਵੇਟ ਡਾਕਟਰ ਜਿਹੜਾ ਸੀ ਉਹਨੂੰ ਹਾਇਰ ਕੀਤਾ ਪ੍ਰਾਈਵੇਟ ਕਲੀਨਿਕ ਦੇ ਅੰਦਰ। ਉੱਥੇ ਜਾ ਕੇ ਆਖਿਆ ਗਿਆ ਵੀ ਇੱਥੇ ਆਤਿਸ਼ਬਾਜ਼ੀ ਸੀ ਜਿਹੜੀ, ਉਹਦਾ ਬਰੂਦ ਭਰਦਿਆਂ ਹੋਇਆਂ ਇਹ ਘਟਨਾ ਵਾਪਰੀ ਹੈ। ਫਿਰ ਉਹਦੇ ਵਿੱਚ ਜਦੋਂ ਕਾਫੀ ਜ਼ਿਆਦਾ ਨਾਜ਼ੁਕ ਸਥਿਤੀ ਸੀ ਤੇ ਬਾਬਾ ਜੀ ਦਾ ਹੱਥ ਹੈ ਜਿਹੜਾ ਉਹ ਕੱਟਣਾ ਪਿਆ ਸੀਗਾ ਜੇ। ਉਹ ਘਟਨਾ ਵੀ ਇੱਥੇ ਹੀ ਵਾਪਰੀ ਸੀਗੀ। ਜਦੋਂ ਲਾਲਾ ਹਰਦਿਆਲ ਗ੍ਰਿਫਤਾਰ ਹੋਇਆ ਤੇ ਉਹਦੇ ਲਈ ਡਿਫੈਂਸ ਕਮੇਟੀ ਬਣਾਈ ਗਈ ਸੀ, ਉਹਦੇ ਸਕੱਤਰ ਹੈ ਜਿਹੜੇ ਉਹ ਬਾਬਾ ਜਵਾਲਾ ਸਿੰਘ ਬਣੇ ਸਨ। ਸਮਾਂ ਆਪਣੀ ਟੋਰ ਟੁਰਦਾ ਹੈ ਜੇ। ਅਖੀਰ ਦੇ ਉੱਤੇ ਫੈਸਲਾ ਹੁੰਦਾ ਹੈ ਵੀ ਬਾਹਰ ਬੈਠ ਕੇ ਇਕੱਲਾ ਲਿਖ ਕੇ ਨਹੀਂ ਸਰਨਾ ਗਾ, ਹੁਣ ਸਾਨੂੰ ਪੰਜਾਬ ਦੀ ਧਰਤੀ ਦੇ ਉੱਤੇ ਜਾਣਾ ਪਏਗਾ। ਸੋ ਜਿਹੜਾ ਪਹਿਲਾ ਪੂਰ ਤੁਰਦਾ ਹੈ ਸਨ ਫਰਾਂਸਿਸਕੋ ਤੋਂ, ਉਹ 29 ਅਗਸਤ, ਜਿਹੜੇ ਸਰਕਾਰੀ ਡਾਕੂਮੈਂਟ ਆ ਉਹਨਾਂ 'ਚ 20 ਅਗਸਤ ਹੈ ਜੀ। ਉਹ ਇੱਕ ਜਹਾਜ਼ ਸੀਗਾ ਕੋਰੀਆ ਦਾ, SS Korea, ਜਿਹੜਾ ਇਹਨਾਂ ਨੇ ਹਾਇਰ ਕੀਤਾ ਸੀਗਾ, ਉਹ 1914 ਈਸਵੀ ਦੇ ਵਿੱਚ ਤੁਰਦਾ ਹੈ। ਉਹਦੇ ਜਿਹੜੇ ਮੇਨ ਆਗੂ ਸੀਗੇ ਉਹ ਬਾਬਾ ਜਵਾਲਾ ਸਿੰਘ ਨੂੰ ਹੀ ਬਣਾਇਆ ਗਿਆ ਸੀਗਾ। ਇਹ ਜਹਾਜ਼ ਫਿਰ ਅੱਗੇ ਚੱਲ ਕੇ ਜਿਹੜਾ ਹੈਗਾ ਉਹ ਹਾਂਗਕਾਂਗ ਪਹੁੰਚਦਾ ਹੈ। ਅੱਛਾ, ਇੱਕ ਗੱਲ ਹੋਰ ਵਿਚਕਾਰ ਰਹਿ ਗਈ। ਜਿਸ ਵਕਤ ਗੁਰੂ ਨਾਨਕ ਜਹਾਜ਼ ਕੈਨੇਡਾ ਦੇ ਵਿੱਚ ਲੱਗਾ ਹੋਇਆ ਸੀਗਾ, ਤੇ ਉੱਥੇ ਜਿਹੜੇ ਸਾਡੇ ਭਰਾ ਸਨ, ਭੁੱਖਣ ਭਾਣੇ ਸਨ, ਉਹਨਾਂ ਦੇ ਤੱਕ ਅੰਨ ਪਾਣੀ ਪਹੁੰਚਾਉਣ ਦੇ ਲਈ ਜਿਹੜੀ ਕਮੇਟੀ ਬਣੀ, ਜਾਂ ਇਹ ਕਹਿ ਲਈਏ ਅੰਨ ਪਾਣੀ ਪਹੁੰਚਾਉਣ ਦਾ ਜਿਹੜਾ ਮਤਾ ਸੀਗਾ, ਉਹ ਵੀ ਬਾਬਾ ਜਵਾਲਾ ਸਿੰਘ ਹੋਣਾਂ ਨੇ ਰੱਖਿਆ ਸੀ ਉਸ ਵਕਤ। ਉਹਨਾਂ ਨੇ ਡਟ ਕੇ ਹਮਾਇਤ ਕੀਤੀ ਗੁਰੂ ਨਾਨਕ ਜਹਾਜ਼ ਦੇ ਮੁਸਾਫਰਾਂ ਦੀ। ਸੋ ਇੱਧਰ ਜਦੋਂ ਹਾਂਗਕਾਂਗ ਆਏ, ਇੱਧਰ ਇਹਨਾਂ ਨੇ ਆ ਕੇ ਉੱਥੇ ਖਾਲਸਾ ਦੀਵਾਨ ਦੇ ਵਿੱਚ ਰੋਜ਼ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਇੱਥੇ ਹੋਰ ਵੀ ਆਸੇ-ਪਾਸੇ ਤੋਂ ਕਈ ਗਦਰੀ ਬਾਬੇ ਆ ਕੇ ਰਲੇ ਨਾਲ। ਇੱਥੇ ਹੀ ਤੋਸ਼ਾ ਮਾਰੂ ਜਿਹੜਾ ਜਹਾਜ਼ ਸੀਗਾ, ਉਹਦੇ ਉੱਤੇ ਕਲਕੱਤੇ ਨੂੰ ਰਵਾਨਾ ਹੋਣਾ ਸੀਗਾ। ਬੇਬੇ ਗੁਲਾਬ ਕੌਰ, ਜਿਹੜੀ ਗਦਰ ਲਹਿਰ ਦੀ ਇੱਕੋ ਇੱਕ ਬੜੀ ਸਿਰ ਕੱਢਵੀਂ ਔਰਤ ਹੈ ਜੇ, ਉਹ ਵੀ ਇੱਥੋਂ ਇਹਨਾਂ ਦੇ ਨਾਲ ਤੁਰਦੀ ਹੈ। ਜਿਸ ਵਕਤ ਸਿੰਗਾਪੁਰ ਰੁਕਦੇ ਨੇ, 36 ਘੰਟਿਆਂ ਦੇ ਲਈ ਜਹਾਜ਼ ਰੁਕਦਾ ਹੈ, ਉੱਥੇ ਬਾਬਾ ਜਵਾਲਾ ਸਿੰਘ, ਇੱਕ ਵੇਈ ਪੋਈ ਤੋਂ ਸੀਗੇ ਬਾਬਾ ਜੀ ਉਹ, ਤੇ ਊਧਮ ਸਿੰਘ ਕਸੇਲ ਵਰਗੇ, ਇਹਨਾਂ ਦੇ ਉੱਦਮ ਦਾ ਸਦਕਾ ਜਿਹੜੀ ਬਲੋਚ ਰੈਜੀਮੈਂਟ ਸੀਗੀ, ਉਹਨੂੰ ਵੀ ਬਗਾਵਤ ਕਰਨ ਦੇ ਲਈ ਮਨਾ ਲਿਆ ਜਾਂਦਾ ਹੈ ਤੇ ਨਾਲ ਹੀ ਮਲਾਇਆ ਸਟੇਟਸ ਗਾਈਡ ਜਿਹੜੀ ਸਿੱਖ ਸਿਪਾਹੀਆਂ ਦੀ ਸੀ, ਉਹਨੂੰ ਵੀ ਤਿਆਰ ਕਰ ਲਿਆ ਜਾਂਦਾ ਵੀ ਉਹ ਗਦਰ ਕਰਨਗੇ। ਹੋਣੀ ਉਹੀਓ ਹੈ ਜੋ ਅਕਾਲ ਪੁਰਖ ਨੂੰ ਭਾਵੇ। ਇਹਨਾਂ ਦੇ ਆਉਣ ਦੀਆਂ ਖਬਰਾਂ ਲੀਕ ਹੋ ਚੁੱਕੀਆਂ ਸਨ ਖੂਫੀਆ ਵਿਭਾਗ ਦੇ ਦੁਆਰਾ ਤੇ ਅਖੀਰ ਕਲਕੱਤੇ ਤੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਫਿਰ 1915 ਦੇ ਵਿੱਚ ਲਾਹੌਰ ਸਾਜ਼ਿਸ਼ ਕੇਸ ਆ ਜਿਹੜਾ ਉਹ ਪਹਿਲਾ ਉਹ ਚੱਲਿਆ। ਇਹ ਡਿਫੈਂਸ ਆਫ ਇੰਡੀਆ ਐਕਟ ਦੇ ਤਹਿਤ ਕੇਸ ਸੀਗਾ। ਇਹਦੇ ਵਿੱਚ ਜਿਹੜੇ ਮੁਲਜ਼ਮ ਸੀਗੇ ਉਹ ਕਿਤੇ ਵੀ ਕੋਈ ਅਪੀਲ ਨਹੀਂ ਕਰ ਸਕਦੇ ਸੀ ਕੋਰਟ ਦੇ ਅੰਦਰ। ਹਾਂ, ਸਰਕਾਰ ਦੇ ਕੋਲੋਂ ਮਾਫੀਨਾਮਾ ਭੇਜ ਸਕਦੇ ਸੀਗੇ ਤੇ ਫਿਰ ਉਹਨਾਂ ਬਾਰੇ ਕੋਈ ਸੋਚਿਆ ਜਾ ਸਕਦਾ ਸੀਗਾ। ਇਹਦੀ ਪੇਸ਼ੀਆਂ ਦੇ ਵਿੱਚ ਜਦੋਂ ਹੁੰਦੀਆਂ ਸਨ ਕੋਰਟ ਦੇ ਵਿੱਚ, ਕੋਈ ਵੀ ਪੱਤਰਕਾਰ ਸ਼ਾਮਲ ਨਹੀਂ ਹੋ ਸਕਦਾ ਸੀਗਾ। ਪ੍ਰੈਸ ਨੂੰ ਅਦਾਲਤ ਦੇ ਵੱਲੋਂ ਹੀ ਬਿਆਨ ਜਾਂਦਾ ਸੀਗਾ ਜਿਹੜਾ ਉਹਨਾਂ ਵੱਲੋਂ ਛਾਪਿਆ ਜਾਂਦਾ ਸੀ। ਇਵਨ ਗੋਰਿਆਂ ਦੇ ਆਪਣੇ ਅਖਬਾਰਾਂ ਨੇ ਵੀ ਇਸ ਚੀਜ਼ ਦਾ ਬੜਾ ਬੁਰਾ ਮਨਾਇਆ ਸੀਗਾ ਜੀ। ਉਸ ਕੋਰਟ ਦੇ ਅੰਦਰ ਜਦੋਂ ਇਹ ਸਾਰੀਆਂ ਪੇਸ਼ੀਆਂ ਚੱਲ ਰਹੀਆਂ ਸਨ ਤੇ ਜੱਜ ਨੇ ਬਕਾਇਦਾ ਬਾਬਾ ਜਵਾਲਾ ਸਿੰਘ ਨੂੰ ਇਹ ਸਾਰੀ ਲਹਿਰ ਦਾ, ਜਿਹੜੀ ਗਦਰ ਲਹਿਰ ਸੀ, ਉਹਦਾ ਬ੍ਰੇਨ ਮੰਨਿਆ ਹੈ ਜੇ ਆਪਣੀ ਜੱਜਮੈਂਟ ਦੇ ਅੰਦਰ। ਇੰਨਾ ਹੀ ਨਹੀਂ ਗਾ, ਫਿਰ ਜਦੋਂ ਉੱਥੇ ਇੱਕ ਘਟਨਾ ਵਾਪਰਦੀ ਹੈ, ਜਿਹੜਾ ਸਰਕਾਰੀ ਗਵਾਹ ਸੀਗਾ, ਉਹਨੇ ਜਦੋਂ ਭਾਈ ਜਗਤ ਸਿੰਘ ਹੋਣਾਂ ਦੀ ਪਹਿਚਾਣ ਕਰਨੀ ਹੁੰਦੀ ਹੈ ਤੇ ਉਹ ਆਖਦਾ ਵੀ ਇਹਨਾਂ ਦੀ ਪੱਗ ਆ ਨਾ ਜਿਹੜੀ ਉਹ ਟੇਢੀ ਆ ਜੇ, ਤੇ ਇਸ ਲਈ ਮੈਂ ਚਿਹਰਾ ਨਹੀਂ ਪਛਾਣ ਸਕਦਾ ਗਾ। ਤੇ ਬਾਬਾ ਜਵਾਲਾ ਸਿੰਘ ਹੱਸ ਕੇ ਗਾੜੀਓਂ ਆਖਦੇ ਆ, ਪੱਗ ਹੀ ਟੇਢੀ ਆ, ਮੂੰਹ ਤੇ ਉਹੀਓ ਆ ਨਾ, ਚਿਹਰਾ ਥੋੜ੍ਹੀ ਬਦਲ ਗਿਆ ਹੈ ਜੇ। ਤੇ ਜਦੋਂ ਬਾਬਾ ਜਵਾਲਾ ਸਿੰਘ ਹੁਣੀ ਇਹ ਗੱਲ ਆਖਦੇ ਆ ਤੇ ਜਿਹੜਾ ਸਰਕਾਰੀ ਵਕੀਲ ਹੁੰਦਾ ਹੈ ਜੇ, ਉਹ ਬਾਬਾ ਜਵਾਲਾ ਸਿੰਘ ਹੁਣਾਂ ਨੂੰ ਚੰਗਾ ਮੰਦਾ ਬੋਲਦਾ ਹੈ ਆਪਣੀ ਜ਼ੁਬਾਨ ਤੋਂ। ਤੇ ਫਿਰ ਅੱਗੋਂ ਬਾਬਾ ਜਵਾਲਾ ਸਿੰਘ ਹੁਣੀ ਵੀ ਘੱਟ ਨਹੀਂ ਗੁਜ਼ਾਰਦੇਗੇ, ਉਹ ਵੀ ਫਿਰ ਤੱਤੀਆਂ ਠੰਡੀਆਂ ਵਾਹਵਾ ਸੁਣਾਉਂਦੇ ਆ, ਜਿਸ ਕਰਕੇ ਜਿਹੜਾ ਜੱਜ ਹੈ ਉਹ ਬਾਬਾ ਜਵਾਲਾ ਸਿੰਘ ਹੁਣਾਂ ਨੂੰ 30 ਬੈਂਤ ਦੀ ਸਜ਼ਾ ਸੁਣਾਉਂਦਾ ਹੈ ਜੀ। ਬਾਬਾ ਵਿਸਾਖਾ ਸਿੰਘ ਦਦੇਹਰ ਹੁਣਾਂ ਨੇ ਆਪਣੀ ਜੀਵਨੀ ਦੇ ਵਿੱਚ ਉਹ ਦਰਦਮਈ ਦ੍ਰਿਸ਼ ਹੈ ਜਿਹੜਾ ਉਹ ਬਿਆਨ ਕੀਤਾ ਹੈ, ਕਿਸ ਤਰ੍ਹਾਂ ਬਾਬਾ ਵਿਸਾਖਾ ਸਿੰਘ ਉਹਦੇ 'ਚ ਲਿਖਦੇ ਆ ਵੀ ਬਾਬਾ ਜਵਾਲਾ ਸਿੰਘ ਹੁਣਾਂ ਨੇ ਹੱਸ ਕੇ ਆਪਣੀ ਪਿੱਠ ਦੇ ਉੱਤੇ ਉਹ 30 ਬੈਂਤ ਹੈ ਜਿਹੜੇ ਉਹ ਨੰਗੀ ਪਿੱਠ ਦੇ ਉੱਤੇ ਸਹੇ ਸਨ ਜੀ। ਧੰਨ ਸਨ ਇਹ ਅਮਰਜੀਵੜੇ ਜਿਹੜੇ ਕੌਮੀ ਆਜ਼ਾਦੀ ਲਈ ਜੂਝੇ। ਇਹਨਾਂ ਨੂੰ, ਬਾਬਾ ਜਵਾਲਾ ਸਿੰਘ ਹੁਣਾਂ ਨੂੰ ਪਹਿਲਾਂ ਮੌਤ ਦੀ ਸਜ਼ਾ ਸੁਣਾਈ ਗਈ ਸੀ, ਬਾਅਦ ਦੇ ਵਿੱਚ ਉਮਰ ਕੈਦ ਵਿੱਚ ਤੇ ਜਲਾਵਤਨੀ ਦੇ ਵਿੱਚ ਉਹ ਬਦਲ ਦਿੱਤੀ ਗਈ। ਪਹਿਲਾਂ ਇਹਨਾਂ ਨੂੰ ਰਾਵਲਪਿੰਡੀ ਜੇਲ੍ਹ ਦੇ ਵਿੱਚ ਭੇਜਿਆ ਗਿਆ। ਜਦੋਂ ਰਾਵਲਪਿੰਡੀ ਜੇਲ੍ਹ ਦੇ ਵਿੱਚ ਭੇਜਿਆ ਗਿਆ ਤੇ ਉੱਥੇ ਜਿਹੜਾ ਜੇਲ੍ਹ ਦਾ ਪ੍ਰਮੁੱਖ ਜੇਲਰ ਸੀਗਾ ਉਹ ਬਹੁਤ ਜ਼ਿਆਦਾ ਹੀ ਜ਼ਾਲਮ ਕਿਸਮ ਦਾ ਬੰਦਾ ਸੀਗਾ। ਕੈਦੀਆਂ ਦੇ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਕਰਦਾ ਸੀ। ਅੰਗਰੇਜ਼ਾਂ ਦਾ ਕੌਲੀ ਚੱਟ ਸੀਗਾ ਜੇ। ਉੱਥੇ ਰਹਿੰਦਿਆਂ ਹੋਇਆਂ ਬਾਬਾ ਜਵਾਲਾ ਸਿੰਘ ਹੁਣਾਂ ਨੇ ਆਖਿਆ ਵੀ ਐਵੇਂ ਜੀਵਨ ਨੂੰ ਅਜਾਈਂ ਜਾਣ ਦੀ ਬਜਾਏ ਕੁਛ ਕਰਨਾ ਚਾਹੀਦਾ ਹੈ ਜੀ। ਇਸ ਜੇਲ੍ਹ ਦੇ ਵਿੱਚੋਂ ਭੱਜਣ ਦੀ ਸਕੀਮ ਤਿਆਰ ਕਰਦੇ ਆ। ਬਾਬਾ ਜੀ ਦੇ ਨਾਲ ਇੱਥੇ ਜੇਲ੍ਹ ਦੇ ਵਿੱਚੋਂ ਜਿਹੜੇ ਭੱਜਣ ਵਾਲੇ ਸਨ ਉਹ ਪਿਆਰਾ ਸਿੰਘ ਲੰਗੇਰੀ, ਊਧਮ ਸਿੰਘ ਕਸੇਲ ਤੇ ਬਾਬਾ ਜਵਾਲਾ ਸਿੰਘ। ਇੱਕ ਇਹਨਾਂ ਦੇ ਨਾਲ ਪਠਾਣ ਰਲਿਆ ਹੋਇਆ ਸੀ। ਇੱਕ ਇਖਲਾਕੀ ਕੈਦੀ ਦੇ ਪਾਸੋਂ ਇਹਨਾਂ ਨੇ ਬੰਬ ਬਣਾਉਣ ਦੇ ਵਾਸਤੇ ਬਰੂਦ ਮੰਗਾ ਲਿਆ। ਨਾਲ ਹੀ ਇਹਨਾਂ ਨੇ ਜੇਲ੍ਹ ਨੂੰ ਤੋੜਨ ਦੇ ਵਾਸਤੇ ਵੀ ਜਿਹੜਾ ਸੀ ਔਜ਼ਾਰਾਂ ਦਾ ਇੰਤਜ਼ਾਮ ਕਰ ਲਿਆ। ਪਰ ਜਿਹੜਾ ਉਹ ਪਠਾਣ ਸੀਗਾ ਉਹਦਾ ਦਿਲ ਜਿਹੜਾ ਸੀ ਕਮਜ਼ੋਰ ਪੈ ਗਿਆ ਤੇ ਉਹਨੇ ਸਾਰੀ ਜਿਹੜੀ ਸਕੀਮ ਸੀਗੀ ਉਹ ਜਾ ਕੇ ਜੇਲਰ ਦੇ ਸਾਹਮਣੇ ਖੋਲ੍ਹ ਦਿੱਤੀ। ਫਿਰ ਇਹ ਸਾਰਾ ਕੁਝ ਫੜਿਆ ਜਾਂਦਾ, ਜੇਲਰ ਕੰਨਾਂ ਨੂੰ ਹੱਥ ਲਾ ਜਾਂਦਾ ਤੇ 5-6 ਦਿਨਾਂ ਦੇ ਬਾਅਦ ਹੀ ਬਾਬਾ ਜੀ ਨੂੰ ਬਾਕੀ ਸਾਥੀਆਂ ਦੇ ਨਾਲ ਅੰਡੇਮਾਨ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ, ਕਾਲੇ ਪਾਣੀ ਦੀ ਜਿਹਨੂੰ ਜੇਲ੍ਹ ਆਖਿਆ ਜਾਂਦਾ ਹੈ। ਇੱਥੇ ਬਹੁਤ ਜ਼ਿਆਦਾ ਤਸ਼ੱਦਦ ਹੁੰਦੇ ਸਨ ਜੀ ਰਾਜਸੀ ਕੈਦੀਆਂ ਦੇ ਉੱਤੇ। ਇੱਥੇ ਗਦਰੀ ਬਾਬਿਆਂ ਨੇ ਭੁੱਖ ਹੜਤਾਲਾਂ ਵੀ ਕੀਤੀਆਂ, ਇੱਥੇ ਕੰਮ ਕਰਨ ਤੋਂ ਇਨਕਾਰ ਵੀ ਕੀਤਾ। ਬਾਬਾ ਵਿਸਾਖਾ ਸਿੰਘ ਦਦੇਹਰ ਹੋਣਾਂ ਦੀ ਜਦੋਂ ਜੀਵਨੀ ਪੜ੍ਹਦੇ ਆ ਨਾ ਤੇ ਉਹਦੇ 'ਚ ਸਾਰੀਆਂ ਚੀਜ਼ਾਂ ਸਵਿਸਥਾਰ ਦੱਸੀਆਂ ਹੋਈਆਂ ਨੇ ਉਹਨਾਂ ਨੇ। ਫਿਰ ਇਸ ਕਰਕੇ ਇੱਥੋਂ ਦੇ ਜਿਹੜੇ ਜੇਲਰ ਸੀਗੇ ਉਹਨਾਂ ਨੇ ਇਹਨਾਂ ਗੁਰੂ ਵਾਲੜਿਆਂ ਦੇ ਉੱਤੇ ਅਸਹਿ ਤਸ਼ੱਦਦ ਕੀਤੇ ਜੇ, ਜਿੰਨੇ ਉਹ ਕਰ ਸਕਦੇ ਸਨ। ਡੰਡਾ ਬੇੜੀ ਲਾਈ ਗਈ ਇਹਨਾਂ ਨੂੰ, ਹੱਥ ਕੜੀਆਂ ਲਾ ਕੇ ਰੱਖਦੇ ਸਨ, ਰੋਟੀ ਟੁੱਕ ਖਾਣ ਨੂੰ ਨਹੀਂ ਦਿੱਤਾ ਜਾਂਦਾ ਸੀ। ਇੱਧਰ ਇਹਨਾਂ ਨੇ ਵੀ ਭੁੱਖ ਹੜਤਾਲਾਂ ਕੀਤੀਆਂ ਉੱਥੇ ਬਾਬਿਆਂ ਨੇ ਵੀ। ਅਖੀਰ ਦੇ ਉੱਤੇ ਜਾ ਕੇ ਜਦੋਂ ਉੱਥੋਂ ਗੱਲਾਂ ਬਾਹਰ ਨਿਕਲ ਕੇ ਆਉਣੀਆਂ ਸ਼ੁਰੂ ਹੋਈਆਂ, ਇਸ ਜੇਲ੍ਹ ਦੇ ਵਿੱਚ ਮਾਸਟਰ ਚਤਰ ਸਿੰਘ ਜੀ, ਬਾਬੂ ਅਮਰ ਸਿੰਘ ਤੇ ਬਾਬਾ ਜਵਾਲਾ ਸਿੰਘ, ਇਹਨਾਂ ਨੇ ਕੈਦੀਆਂ ਦੇ ਹੱਕਾਂ ਵਾਸਤੇ ਬਹੁਤ ਜ਼ਿਆਦਾ ਸਟਰਗਲ ਕੀਤੀ ਜੀ। ਤੇ ਜਦੋਂ ਇਹ ਗੱਲਾਂ ਬਾਹਰ ਨਿਕਲ ਕੇ ਆਈਆਂ, ਫਿਰ ਇੱਕ ਕਮੇਟੀ ਬਣੀ ਤੇ ਉਸ ਕਮੇਟੀ ਦੇ ਬਣਨ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਵੀ ਅੱਜ ਤੋਂ ਬਾਅਦ ਅੰਡੇਮਾਨ ਜੇਲ੍ਹ ਦੇ ਵਿੱਚ ਰਾਜਸੀ ਕੈਦੀਆਂ ਨੂੰ ਨਹੀਂ ਭੇਜਿਆ ਜਾਏਗਾ। ਇਹ ਗੱਲ ਹੋਏਗੀ 1921 ਈਸਵੀ ਦੀ। ਫਿਰ ਬਾਬਾ ਜੀ ਨੂੰ ਤੇ ਉਹਨਾਂ ਦੇ ਨਾਲ ਦੇ ਕੁਝ ਸਾਥੀਆਂ ਨੂੰ ਭਾਰਤ ਦੀਆਂ ਵੱਖੋ ਵੱਖਰੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਂਦਾ ਹੈ। ਬਾਬਾ ਜੀ ਨੂੰ ਕੋਇੰਬਟੂਰ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਉੱਥੇ ਜਾ ਕੇ ਵੀ ਬਾਬਾ ਜੀ ਨੇ ਦੇਖਿਆ ਵੀ ਕੈਦੀਆਂ ਦੇ ਜਿਹੜੇ ਹੱਕ ਹੈ ਨਾ, ਉਹ ਬਿਲਕੁਲ ਹੀ ਖਤਮ ਕੀਤੇ ਹੋਏ ਨੇ। ਉੱਥੇ ਵੀ ਇਹਨਾਂ ਨੇ ਭੁੱਖ ਹੜਤਾਲਾਂ ਰੱਖੀਆਂ। ਇਵਨ ਉਹਨਾਂ ਦਿਨਾਂ ਦੇ ਵਿੱਚ ਮੋਪਾਲਾ ਲਹਿਰ ਹੈ ਜਿਹੜੀ, ਉਹ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ ਸੀ। ਉਹਨਾਂ ਦੇ ਕੈਦੀਆਂ ਦੇ ਉੱਤੇ ਬਹੁਤ ਜ਼ਿਆਦਾ ਸਖਤਾਈ ਕੀਤੀ ਜਾਂਦੀ, ਖਾਣ ਪੀਣ ਨੂੰ ਕੁਝ ਨਹੀਂ ਦਿੱਤਾ ਜਾਂਦਾ ਸੀਗਾ। ਇਹਨਾਂ ਗਦਰੀ ਬਾਬਿਆਂ ਨੇ ਉੱਥੇ ਸੁੱਕਾ ਰਾਸ਼ਨ ਮੰਗ ਲਿਆ ਸੀਗਾ ਵੀ ਅਸੀਂ ਜੇਲ੍ਹ ਦਾ ਖਾਣਾ ਨਹੀਂ ਖਾਵਾਂਗੇ, ਸਾਨੂੰ ਸੁੱਕਾ ਰਾਸ਼ਨ ਦਿੱਤਾ ਜਾਏ। ਸੋ ਮੰਨਣੀ ਪਈ ਸਰਕਾਰ ਨੂੰ। ਬਾਬਾ ਜੀ ਹੁਣੀ ਆਪਣੇ ਰਾਸ਼ਨ ਦੇ ਵਿੱਚੋਂ ਕੁਝ ਰਾਸ਼ਨ ਸੀਗਾ ਜਿਹੜਾ ਉਹ ਉਹਨਾਂ ਕੈਦੀਆਂ ਨੂੰ ਦੇ ਦਿੰਦੇ, ਉਹਨਾਂ ਔਰਤਾਂ ਬੱਚਿਆਂ ਨੂੰ ਦੇ ਦਿੰਦੇ ਜਿਹੜੀਆਂ ਉੱਥੇ ਮੋਪਾਲਾ ਲਹਿਰ ਦੇ ਅੰਦਰ ਕੈਦ ਕੀਤੀਆਂ ਹੋਈਆਂ ਸਨ। ਜਦੋਂ ਇਸ ਗੱਲ ਦਾ ਪਤਾ ਜੇਲਰ ਨੂੰ ਲੱਗਦਾ ਹੈ, ਉੱਥੇ ਫੇਰ ਬਾਬਾ ਜੀ ਨੂੰ ਦੂਜੀ ਵਾਰੀ ਜ਼ਿੰਦਗੀ ਦੇ ਵਿੱਚ 30 ਬੈਂਤ ਮਾਰੇ ਜਾਂਦੇ ਨੇ। ਤੇ ਜਦੋਂ ਬਾਬਾ ਜੀ ਦੇ ਬੈਂਤ ਵੱਜ ਰਹੇ ਸਨ ਤੇ ਉੱਥੇ ਹੀ ਬਾਬਾ ਚੂੜ ਸਿੰਘ ਹੋਣੀ ਸਨ, ਉਹਨਾਂ ਨੇ ਜੇਲਰ ਨੂੰ ਲਲਕਾਰਿਆ, ਕਹਿਣ ਲੱਗੇ ਵੀ ਇਹ ਸਜ਼ਾ ਮੈਨੂੰ ਵੀ ਦੇ, ਮੈਂ ਵੀ ਬਾਬਾ ਜੀ ਦੇ ਵਾਂਗ ਆਪਣਾ ਰਾਸ਼ਨ ਇਹਨਾਂ ਨੂੰ ਦਿੱਤਾ। ਤੇ ਗੱਲ ਵੱਧ ਗਈ, ਪੂਰੀ ਜੇਲ੍ਹ ਬਗਾਵਤ ਦੇ ਉੱਤੇ ਉਤਰ ਆਈ। ਤੇ ਅਖੀਰ ਇੱਥੋਂ ਵੀ ਬਾਬਾ ਜੀ ਨੂੰ ਤੇ ਭਾਈ ਚੂੜ ਸਿੰਘ ਹੋਣਾਂ ਨੂੰ ਸ਼ਿਫਟ ਕਰਕੇ ਭੰਡਾਰਾ ਜੇਲ੍ਹ ਦੇ ਅੰਦਰ ਭੇਜ ਦਿੱਤਾ ਜਾਂਦਾ। ਉੱਥੇ ਫੇਰ ਉਹੀਓ ਗੱਲਾਂ ਸਾਰੀਆਂ। ਅੰਗਰੇਜ਼ਾਂ ਦੀਆਂ ਜੇਲ੍ਹਾਂ ਦੇ ਵਿੱਚ ਕੈਦੀਆਂ ਦੇ ਕੋਈ ਹੱਕ ਹੀ ਨਹੀਂ ਸਨ ਜੇ, ਉਹਨਾਂ ਨੂੰ ਪਸ਼ੂ ਤੋਂ ਵੀ ਥੱਲੇ ਮੰਨਿਆ ਜਾਂਦਾ ਸੀਗਾ, ਖਾਣ ਪੀਣ ਨੂੰ ਘਟੀਆ ਦਿੱਤਾ ਜਾਂਦਾ ਸੀਗਾ। ਉੱਥੇ ਜਾ ਕੇ ਬਾਬਾ ਜੀ ਹੁਣੀ ਫੇਰ ਸਟਰਗਲ ਕਰ ਰਹੇ ਸਨ ਕੈਦੀਆਂ ਦੇ ਹੱਕਾਂ ਦੇ ਵਾਸਤੇ। ਬੜੀ ਲੰਮੀ ਭੁੱਖ ਹੜਤਾਲ ਹੈ ਜਿਹੜੀ ਉਹ ਭੰਡਾਰਾ ਜੇਲ੍ਹ ਦੇ ਅੰਦਰ ਬਾਬਾ ਜੀ ਨੇ ਕੱਟੀ। ਇੱਥੇ ਉਹਨਾਂ ਤੇ ਬਹੁਤ ਜ਼ਿਆਦਾ ਤਸ਼ੱਦਦ ਹੋਇਆ। ਈਵਨ ਇੱਥੋਂ ਤੱਕ ਗੱਲ ਅਖਬਾਰਾਂ ਦੇ ਵਿੱਚ ਛਪ ਗਈ ਸੀ ਕਿ ਬਾਬਾ ਜਵਾਲਾ ਸਿੰਘ ਜੀ ਭੰਡਾਰਾ ਜੇਲ੍ਹ ਦੇ ਅੰਦਰ ਚੜ੍ਹਾਈ ਕਰ ਗਏ ਆ, ਭੁੱਖ ਹੜਤਾਲ ਦੇ ਉੱਤੇ ਸਨ।
ਜਦੋਂ ਇਹ ਖਬਰ ਅਕਾਲੀ ਪਰਦੇਸੀ ਦੇ ਅੰਦਰ ਛਪੀ ਤੇ ਬਾਬਾ ਵਿਸਾਖਾ ਸਿੰਘ ਜੀ ਆਪ ਭੰਡਾਰਾ ਜੇਲ੍ਹ ਦੇ ਅੰਦਰ ਗਏ। ਉੱਥੇ ਜਾ ਕੇ ਉਹਨਾਂ ਨੇ ਪਤਾ ਕੀਤਾ, ਬਾਬਾ ਜਵਾਲਾ ਸਿੰਘ ਹੁਣਾਂ ਨੂੰ ਮਿਲੇ, ਜੇਲਰ ਨੂੰ ਮਿਲੇ ਤੇ ਉੱਥੇ ਇਹਨਾਂ ਦੀ ਆਪਸ ਦੇ ਵਿੱਚ ਸੁਲ੍ਹਾ ਸਫਾਈ ਕਰਵਾਈ ਤੇ ਬਾਬਾ ਜਵਾਲਾ ਸਿੰਘ ਨੂੰ ਆਖਿਆ ਵੀ ਇਹ ਸਰੀਰ ਇੰਜ ਨਹੀਂ ਜੇ ਆਪਾਂ ਮਿਟਾਉਣਾ ਗਾ, ਇਹ ਕੌਮੀ ਆਜ਼ਾਦੀ ਦੇ ਲਈ ਪ੍ਰਾਪਤ ਹੋਇਆ ਹੈ ਨਾ, ਤੇ ਸੋ ਇਸ ਕਰਕੇ ਭੁੱਖ ਹੜਤਾਲ ਆਪਣੀ ਛੱਡੋ। ਉੱਥੇ ਮਸਲਾ ਜਿਹੜਾ ਸੀਗਾ ਉਹ ਠੀਕ ਹੋਇਆ, ਸਮਾਂ ਆਪਣੀ ਟੋਰ ਟੁਰਦਾ ਗਿਆ। 18 ਸਾਲ ਦੀ ਕੈਦ ਕੱਟਣ ਤੋਂ ਬਾਅਦ 1933 ਈਸਵੀ ਦੇ ਵਿੱਚ ਬਾਬਾ ਜੀ ਰਿਹਾਅ ਹੋ ਕੇ ਬਾਹਰ ਆਉਂਦੇ ਆ। ਉਹਨਾਂ ਦਿਨਾਂ ਦੇ ਵਿੱਚ ਬਾਬਾ ਵਿਸਾਖਾ ਸਿੰਘ ਦਦੇਹਰ ਹੋਣਾਂ ਨੂੰ ਜੂਹ ਬੰਦ ਕੀਤਾ ਹੋਇਆ ਸੀਗਾ ਜੇ ਗੋਰੀ ਸਰਕਾਰ ਨੇ, ਤੇ ਉਹਨਾਂ ਨੇ ਸਿੱਖ ਦੇਸ਼ ਭਗਤ ਜਿਹੜੀ ਇੱਕ ਸੁਸਾਇਟੀ ਤਿਆਰ ਕੀਤੀ ਹੋਈ ਸੀਗੀ ਜੇ, ਜਿਹਦੇ ਵਿੱਚ ਉਹ ਫੰਡ ਇਕੱਠਾ ਕਰ ਰਹੇ ਸਨ ਤਾਂ ਕਿ ਦੇਸ਼ ਭਗਤਾਂ ਨੂੰ ਪਹੁੰਚਾਇਆ ਜਾ ਸਕੇ ਜੀ, ਗਦਰੀ ਬਾਬਿਆਂ ਦੇ ਪਰਿਵਾਰਾਂ ਨੂੰ ਦਿੱਤਾ ਜਾ ਸਕੇ। ਗਦਰੀਆਂ ਦੇ ਫੰਡ ਨੂੰ ਲਾਲਾ ਲਾਜਪਤ ਰਾਏ ਵਰਗੇ ਵੀ ਖਾ ਚੁੱਕੇ ਸਨ ਜੇ, ਇਹ ਵੀ ਚੇਤਾ ਰੱਖਣਾ ਚਾਹੀਦਾ ਹੈ ਜੇ ਸਾਨੂੰ। ਇਹ ਤੇ ਬਾਬਾ ਵਿਸਾਖਾ ਸਿੰਘ ਵਰਗੇ ਗੁਰਸਿੱਖ ਸਨ ਜਿਨ੍ਹਾਂ ਦੇ ਕਰਕੇ ਉਹਨਾਂ ਪਰਿਵਾਰਾਂ ਦੀ ਕੋਈ ਬਾਂਹ ਫੜੀ ਜਾ ਸਕੀ। ਇਹਦੇ ਉੱਤੇ ਆਪਾਂ ਇੱਕ ਵੱਖਰੀ ਵੀਡੀਓ ਬਣਾਵਾਂਗੇ ਜਦੋਂ ਇੱਕ ਪੂਰਾ ਇਹਦੇ ਉੱਤੇ ਪ੍ਰੋਗਰਾਮ ਹੋਇਆ ਤੇ ਉਹਦੇ ਅੰਦਰ ਕੀ ਕੁਝ ਹੋਇਆ ਕੀਤਾ। ਸੋ ਜਦੋਂ ਬਾਬਾ ਜਵਾਲਾ ਸਿੰਘ ਬਾਹਰ ਆਏ ਤੇ ਬਾਬਾ ਵਿਸਾਖਾ ਸਿੰਘ ਹੁਣਾਂ ਨੇ ਉਹਨਾਂ ਨੂੰ ਇਸ ਕਮੇਟੀ ਦਾ ਪ੍ਰਧਾਨ ਬਣਾ ਦਿੱਤਾ। ਇਸ ਕਮੇਟੀ ਦਾ ਪ੍ਰਧਾਨ ਬਣਦਿਆਂ ਹੀ ਬਾਬਾ ਜੀ ਨੇ ਆਪਣੇ ਨਾਲ ਇੱਕ ਸਾਥੀ ਨੂੰ ਲੈ ਕੇ ਭਾਰਤ ਦੇ ਕੁਝ ਇਲਾਕਿਆਂ ਦਾ ਭ੍ਰਮਣ ਕੀਤਾ, ਉੱਥੋਂ ਪੈਸਾ ਇਕੱਠਾ ਕਰਕੇ ਲੈ ਕੇ ਆਏ। ਇਹਨਾਂ ਦਿਨਾਂ ਦੇ ਵਿੱਚ ਹੀ ਇੱਕ ਗੱਲ ਹੋਰ ਸਾਹਮਣੇ ਉੱਭਰ ਕੇ ਆਈ ਕਿ ਬਾਬਾ ਗੁਰਮੁਖ ਸਿੰਘ ਤੇ ਬਾਬਾ ਪ੍ਰਿਥਵੀ ਸਿੰਘ ਲਾਲੜੂ ਵਾਲੇ ਆ ਜਿਹੜੇ, ਉਹ ਅਫਗਾਨਿਸਤਾਨ ਦੇ ਵਿੱਚ ਫੜੇ ਗਏ ਆ। ਇਹ ਵੀ ਗਦਰੀ ਬਾਬੇ ਸਨ ਤੇ ਅਫਗਾਨਿਸਤਾਨ ਦਾ ਜਿਹੜਾ ਉਸ ਵਕਤ ਦਾ ਬਾਦਸ਼ਾਹ ਸੀ ਉਹਦੇ ਤੇ ਅੰਗਰੇਜ਼ ਆ ਜਿਹੜੇ ਉਹ ਦਬਾਅ ਪਾ ਰਹੇ ਆ ਵੀ ਉਹ ਇਹਨਾਂ ਨੂੰ ਇਹਨਾਂ ਦੇ ਹਵਾਲੇ ਕਰ ਦੇਵੇ। ਤੇ ਜਦੋਂ ਇਹ ਦਬਾਅ ਵੱਧ ਰਿਹਾ ਸੀਗਾ ਉਦੋਂ ਲਾਹੌਰ ਤੋਂ ਨਿਕਲਦਾ ਹੋਇਆ ਇੱਕ ਅਖਬਾਰ ਸੀਗਾ ਜੇ, ਤੇ ਉਹ ਵੀ ਅੰਗਰੇਜ਼ਾਂ ਦੀ ਹਮਾਇਤ ਕਰ ਰਿਹਾ ਸੀਗਾ, ਜਿਹਦਾ ਆਪਣਾ ਸੰਪਾਦਕ ਜਿਹੜਾ ਸੀਗਾ ਉਹ ਕਰਮਚੰਦ ਸੀਗਾ ਜੀ। ਉਰਦੂ ਦਾ ਉਹ ਅਖਬਾਰ ਸੀ। ਤੇ ਬਾਬਾ ਜੀ ਨੇ ਉਹਨੂੰ ਜਾ ਕੇ ਸਮਝਾਇਆ ਵੀ ਤੂੰ ਅੰਗਰੇਜ਼ਾਂ ਦੀ ਹਮਾਇਤ ਕਾਹਦੇ ਲਈ ਕਰਦਾ ਪਿਆ? ਤੇ ਜਦੋਂ ਉਹ ਨਾ ਮੰਨਿਆ ਤੇ ਬਾਬਾ ਜੀ ਦੇ ਨਾਲ ਦੇ ਸਾਥੀ ਨੇ ਪਿਸਤੌਲ ਕੱਢ ਕੇ ਉਹਦੀ ਕਨਪਟੀ ਦੇ ਉੱਤੇ ਰੱਖਿਆ ਵੀ ਤੂੰ ਸਾਡੀ ਗੱਲ ਬੰਦਿਆਂ ਵਾਂਗੂ ਸਮਝਣੀ ਆ ਕਿ ਨਹੀਂ ਸਮਝਣੀ? ਤੇ ਉਹਨੇ ਉੱਥੇ ਹੀ ਕਲਮ ਛੱਡ ਦਿੱਤੀ, ਕਹਿਣ ਲੱਗਾ ਵੀ ਹੁਣ ਮੁਖਾਲਫਤ ਨਹੀਂ ਕਰਾਂਗਾ। ਉੱਧਰ ਕਿਵੇਂ ਨਾ ਕਿਵੇਂ ਅਮਰੀਕਾ ਤੋਂ ਕੁਛ ਇੱਧਰੋਂ ਐਜੀਟੇਸ਼ਨ ਸ਼ੁਰੂ ਕਰਕੇ ਜਿਹੜਾ ਬਾਦਸ਼ਾਹ ਸੀਗਾ ਅਫਗਾਨਿਸਤਾਨ ਦਾ ਉਹਨੂੰ ਤਿਆਰ ਕਰ ਲਿਆ ਗਿਆ ਤੇ ਅੰਗਰੇਜ਼ਾਂ ਦੀ ਜਿਹੜੀ ਸਕੀਮ ਸੀ ਉਹ ਵਿੱਚ ਵਿਚਾਲੇ ਹੀ ਰਹਿ ਗਈ। ਈਵਨ ਇਹਨਾਂ ਨੇ ਜਸੂਸਾਂ ਦੇ ਦੁਆਰਾ ਮਰਵਾਉਣ ਦੀ ਵੀ ਕੋਸ਼ਿਸ਼ ਕੀਤੀ ਉਹਨਾਂ ਬਾਬਿਆਂ ਨੂੰ, ਪਰ ਕਿਵੇਂ ਨਾ ਕਿਵੇਂ ਇੱਥੋਂ ਸਿੱਧਾ ਹਵਾਈ ਜਹਾਜ਼ ਦੇ ਜ਼ਰੀਏ ਅਫਗਾਨਿਸਤਾਨ ਤੋਂ ਉਹਨਾਂ ਨੂੰ ਤਾਸ਼ਕੰਦ ਦੇ ਵਿੱਚ ਲੈ ਗਏ ਤੇ ਉੱਥੋਂ ਅੱਗੇ ਕੱਢ ਲਿਆ ਗਿਆ ਬਚਾ ਕੇ।
ਹੁਣ ਬਾਬਾ ਜੀ ਜਿੱਥੇ ਦੇਸ਼ ਭਗਤ ਪਰਿਵਾਰਾਂ ਦੇ ਲਈ ਕਾਰਜ ਕਰ ਰਹੇ ਸਨ, ਉੱਥੇ ਹੀ ਉਹ ਕਿਸਾਨੀ ਦੇ ਲਈ ਵੀ ਸਮਰਪਿਤ ਹੋ ਕੇ ਤੁਰੇ। ਪੰਜਾਬ ਦੇ ਅੰਦਰ ਕਿਸਾਨ ਸਭਾ ਜਿਹੜੀ ਸੀਗੀ, ਉਹਦੇ ਵੀ ਉਹ ਮੋਢੀਆਂ ਦੇ ਵਿੱਚੋਂ ਸਨ। ਜਿਹੜੀ ਭਾਰਤ ਵਰਸ਼ ਦੀ ਕਿਸਾਨ ਸਭਾ ਸੀ, ਉਹਦੇ ਵੀ ਉਹ ਮੈਂਬਰ ਸਨ ਜੀ। ਨੀਲੀ ਬਾਰ ਦੇ ਵਿੱਚ, ਗੰਜੀ ਬਾਰ ਦੇ ਵਿੱਚ ਜਿਹੜੀਆਂ ਮੁਜ਼ਾਹਰਿਆਂ ਦੀਆਂ ਲਹਿਰਾਂ ਚੱਲ ਰਹੀਆਂ ਸਨ, ਕਲਸੀਆਂ ਰਿਆਸਤ ਦੇ ਵਿੱਚ ਚੱਲ ਰਹੀ ਸੀਗੀ, ਇੱਧਰ ਪਟਿਆਲਾ ਰਿਆਸਤ ਦੇ ਵਿੱਚ ਚੱਲ ਰਹੀ ਸੀਗੀ, ਹਰ ਜਗ੍ਹਾ ਦੇ ਉੱਤੇ ਬਾਬਾ ਜੀ ਆਪਣਾ ਬਣਦਾ ਹੋਇਆ ਫਰਜ਼ ਅਦਾ ਕਰਨ ਦੇ ਵਾਸਤੇ ਪਹੁੰਚਦੇ ਰਹੇ ਜੀ। ਉਹਨਾਂ ਸਮਿਆਂ ਦੇ ਵਿੱਚ ਹੀ ਕਿਸਾਨਾਂ ਦੀ ਕੌਮੀ ਜਥੇਬੰਦੀ ਜਿਹੜੀ ਸੀਗੀ, ਉਹਦੀ ਮੀਟਿੰਗ ਬੰਗਾਲ ਦੇ ਵਿੱਚ ਹੋਣੀ ਸੀਗੀ। ਉਹਦੇ ਵਿੱਚ ਸ਼ਾਮਲ ਹੋਣ ਦੇ ਵਾਸਤੇ ਬਾਬਾ ਜੀ ਆ ਜਿਹੜੇ, ਉਹ ਮਿੰਟਗੁਮਰੀ ਇਲਾਕੇ ਦੇ ਵਿੱਚ ਉਦੋਂ ਪ੍ਰਚਾਰ ਕਰ ਰਹੇ ਸਨ ਜੀ। ਉੱਥੋਂ ਤੁਰਦੇ ਆ ਆਪਣੀ ਜੀਪ ਦੇ ਉੱਤੇ ਸਵਾਰ ਹੋ ਕੇ, ਤੇ ਜਿਸ ਵਕਤ ਉਹ ਉਕਾੜੇ ਦੇ ਕੋਲ ਪਹੁੰਚਦੇ ਆ ਤੇ ਲਾਹੌਰ ਵਾਲੇ ਪਾਸੇ ਨੂੰ ਇੱਕ ਅੰਗਰੇਜ਼ ਅਫਸਰ ਦਾ ਬਾਗ ਸੀ, ਜਿਹਦੇ ਕੋਲ ਇੱਕ ਬੱਸ ਦੇ ਨਾਲ ਐਕਸੀਡੈਂਟ ਹੋ ਜਾਂਦਾ ਹੈ ਜੀਪ ਦਾ। ਇਹ 6 ਮਈ 1938 ਦੀ ਘਟਨਾ ਹੈਗੀ ਆ। ਬਾਬਾ ਜੀ ਜ਼ਖਮੀ ਹੋ ਜਾਂਦੇ ਆ, ਉਹਨਾਂ ਨੂੰ ਭਰਤੀ ਕਰਵਾਇਆ ਜਾਂਦਾ ਹੈਗਾ ਆਪਣਾ ਉਕਾੜੇ ਹਸਪਤਾਲ ਦੇ ਅੰਦਰ। ਉੱਥੇ ਉਹਨਾਂ ਨੂੰ ਮਿਲਣ ਦੇ ਵਾਸਤੇ ਬਾਬਾ ਸੋਹਣ ਸਿੰਘ ਭਕਨਾ ਵਰਗੇ ਸੱਜਣ ਵੀ ਪਹੁੰਚਦੇ ਆ। ਉੱਥੇ ਡਾਕਟਰ ਤੇ ਕਹਿ ਰਹੇ ਆ ਵੀ ਕੁਝ ਫਰਕ ਪੈ ਰਿਹਾ ਹੈਗਾ, ਫਿਰ ਅੱਗੇ ਗੱਲ ਵਿਗੜ ਜਾਂਦੀ ਹੈ ਤੇ ਫਿਰ ਬਾਬਾ ਜੀ ਹੁਣਾਂ ਨੂੰ ਜਿਹੜਾ ਹੈਗਾ ਲਾਹੌਰ ਮਿਓ ਹਸਪੀਟਲ ਦੇ ਵਿੱਚ 9 ਮਈ ਵਾਲੇ ਦਿਨ ਲੈ ਕੇ ਆਇਆ ਜਾਂਦਾ ਹੈ, 1-1:30 ਵਜੇ ਦੇ ਕਰੀਬ। ਉੱਥੇ ਜਿਹੜਾ ਡਾਕਟਰ ਸੀਗਾ ਉਹਨੇ ਦੱਸ ਦਿੱਤਾ ਸੀਗਾ ਵੀ ਜੇ 5 ਵਜੇ ਤੱਕ ਦੇਖਦੇ ਹਾਂ ਆਪਰੇਸ਼ਨ ਹੋ ਜਾਂਦਾ ਹੈਗਾ ਇਹਨਾਂ ਦਾ ਤੇ ਆਸ ਉਮੀਦ ਹੋ ਸਕਦੀ ਹੈਗੀ ਹੈ ਵੀ ਇਹ ਬਚ ਜਾਣ, ਨਹੀਂ ਤੇ ਫਿਰ ਵਾਹਿਗੁਰੂ ਰਾਖਾ ਹੈ ਜੀ। ਸੋ ਉੱਥੇ ਬਾਬਾ ਜੀ ਦਾ ਮਿਓ ਹਸਪੀਟਲ ਦੇ ਵਿੱਚ ਲਾਹੌਰ ਇਲਾਜ ਸ਼ੁਰੂ ਹੁੰਦਾ ਹੈ, ਪਰ ਠੀਕ 5 ਵਜੇ 9 ਮਈ ਨੂੰ ਗੁਰੂ ਕਾ ਇਹ ਮਹਾਨ ਸਿੱਖ ਹੈ ਜਿਹੜਾ, ਉਹ ਸਵਾਸਾਂ ਦੀ ਪੂੰਜੀ ਹੈ ਜਿਹੜੀ, ਉਹ ਆਪਣੀ ਸਮੇਟ ਜਾਂਦਾ ਹੈਗਾ ਜੀ। ਚਾਰੇ ਪਾਸੇ ਤਾਰਾਂ ਨੇ ਜਿਹੜੀਆਂ ਉਹ ਪੈ ਜਾਂਦੀਆਂ ਨੇ। ਉਹਨਾਂ ਦਾ ਜੀਵਨ ਉੱਚਾ ਸੁੱਚਾ ਦੇਖੋ ਕਿੱਡਾ ਹੋਏਗਾ ਕਿ ਜਿਸ ਵਕਤ ਜਿਸ ਬੱਸ ਦੇ ਨਾਲ ਉਹਨਾਂ ਦਾ ਐਕਸੀਡੈਂਟ ਵੀ ਹੋਇਆ, ਉਹਨਾਂ ਦੇ ਡਰਾਈਵਰ ਤੇ ਬੱਸ ਵਾਲੇ ਆ ਜਿਹੜੇ, ਉਹ ਚਾਹੁੰਦੇ ਸਨ ਕਿ ਬਾਬਾ ਜੀ ਉਹਨਾਂ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਾ ਕਰਨ। ਤੇ ਉਸ ਗੁਰਸਿੱਖ ਦਾ ਜੀਵਨ ਦੇਖੋ ਸਹੀ, ਜਦੋਂ ਉਹਨਾਂ ਤੱਕ ਇਹ ਗੱਲ ਪਹੁੰਚੀ ਤੇ ਬਾਬਾ ਜੀ ਨੇ ਆਖਿਆ ਵੀ ਮੈਂ ਤੇ ਪਹਿਲਾਂ ਹੀ ਕਹਿ ਦਿੱਤਾ ਪੁਲਿਸ ਵਾਲਿਆਂ ਨੂੰ ਵੀ ਮੈਂ ਅਗਲੀ ਸੀਟ ਤੇ ਬੈਠਾ ਸੀ ਜੀਪ ਦੀ ਦੇ ਉੱਤੇ ਤੇ ਮੇਰੀ ਅੱਖ ਲੱਗ ਗਈ ਸੀਗੀ, ਜਿਸ ਕਰਕੇ ਸਾਰਾ ਕੁਝ ਹੋਇਆ ਹੈ ਜੀ।
ਸੋ ਉਹਨਾਂ ਦਾ ਕੋਈ ਕਸੂਰ ਨਹੀਂ ਗਾ। ਕਿੰਨੇ ਰਹਿਮ ਦਿਲ ਸਨ ਬਾਬਾ ਜਵਾਲਾ ਸਿੰਘ ਜੀ। ਉਹ ਮਹਾਨ ਗੁਰਸਿੱਖ ਚੜ੍ਹਾਈ ਕਰ ਗਿਆ। ਉਹਨਾਂ ਦਾ ਸਰੀਰ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਲਿਆਂਦਾ ਗਿਆ। ਜਲਿਆਂ ਵਾਲੇ ਬਾਗ ਦੇ ਅੰਦਰ ਉਹ ਸਰੀਰ ਰੱਖਿਆ ਗਿਆ। ਦੂਰੋਂ ਦੂਰੋਂ ਆ ਕੇ ਸੰਗਤਾਂ ਨੇ ਦਰਸ਼ਨ ਕੀਤੇ। 9 ਮਈ 1938 ਈਸਵੀ ਨੂੰ ਪੰਥ ਦਾ, ਕੌਮ ਦਾ ਇਹ ਸੇਵਕ, ਆਜ਼ਾਦੀ ਘੁਲਾਟੀਆ, ਕਿਸਾਨੀ ਸੰਘਰਸ਼ ਦਾ ਧਰੂ ਤਾਰਾ। ਵੈਸੇ ਅੱਜ ਆ ਥਾਂ ਥਾਂ ਤੇ ਕਿਸਾਨ ਜਥੇਬੰਦੀਆਂ ਬਣੀਆਂ ਤੁਰੀਆਂ ਫਿਰਦੀਆਂ ਨੇ, ਇਹਨਾਂ ਨੂੰ ਵੀ ਕੋਈ ਅਕਲ ਨੂੰ ਹੱਥ ਮਾਰਨਾ ਚਾਹੀਦਾ ਹੈ। ਇਹਨਾਂ ਨੂੰ ਵੀ ਬਾਬਾ ਜਵਾਲਾ ਸਿੰਘ ਠੱਠੀਆਂ ਵਾਲਿਆਂ ਦਾ ਜਿਹੜਾ ਦਿਨ ਹੈ ਉਹ ਜ਼ਰੂਰ ਮਨਾਉਣਾ ਚਾਹੀਦਾ ਹੈ। ਉਹਨਾਂ ਦੇ ਜੀਵਨ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਇੱਕ ਸੱਚਾ ਪੰਥ ਸੇਵਕ ਅੱਜ ਦੇ ਦਿਨ ਅੱਖਾਂ ਮੀਟ ਗਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।